ਵੀਡੀਓ ਦੇਖਣ ਵਾਲੇ ਆ ਬਾਈ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸੋ ਵੀ ਸਹੀ ਆ ਜਾਂ ਗਲਤ ਆ, ਕਿੱਦਾਂ ਦੀ ਲੱਗੀ।
ਛਬੀਲ ਲਾਉਣੀ ਹੋਵੇ, ਦੋ ਬੋਰੀਆਂ ਖੰਡ ਦੀਆਂ ਇਕੱਲਾ ਬੰਦਾ ਦੇ ਸਕਦਾ। ਤੇ ਉਸੇ ਬੰਦੇ ਨੂੰ ਕਹਿ ਦਈਏ ਨਾ ਵੀ ਹਸਪੀਟਲ 'ਚ ਉੱਥੇ ਕਿਸੇ ਗਰੀਬ ਦਾ ਬਿੱਲ ਦੇਣ ਵਾਲਾ ਹੈ, ਉਦੋਂ ਹੱਥ ਥੋੜੇ ਜਿਹੇ ਟਾਈਟ ਹੋ ਜਾਣਗੇ। ਜਿਹੜਾ ਭੋਜਨ ਇੱਕ ਵਾਰੀ ਖਾਧਾ ਜਾਣਾ ਹੈ, ਉਹਦੇ ਬਦਲੇ ਜਿੰਨਾ ਮਰਜ਼ੀ ਪੈਸਾ ਲਵਾ ਦਿਓ, ਲਾਈਟਾਂ ਤੇ ਲਾ ਦਾਂਗੇ, ਲੜੀਆਂ ਤੇ ਲਾ ਦਾਂਗੇ, ਫੁੱਲਾਂ ਤੇ ਲਾ ਦਾਂਗੇ, ਪਰ ਕਿਸੇ ਗਰੀਬ, ਪਤਾ ਨਹੀਂ ਕਿਹੜਾ ਬੱਚਾ ਸਿਰਫ ਵਰਦੀ ਕਰਕੇ ਸਕੂਲ ਚੋਂ ਬਾਹਰ ਕੱਢ ਦਿੱਤਾ ਗਿਆ, ਪਤਾ ਨਹੀਂ ਕਿਹੜਾ ਬੱਚਾ ਫੀਸ ਕਰਕੇ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ। ਤੂੰ ਫੀਸ ਤਾਰ ਦੇ ਉਸ ਬੱਚੇ ਦੀ, ਅਸੀਸਾਂ ਦੇਵੇਗਾ ਬੱਚਾ ਤੈਨੂੰ ਸਾਰੀ ਜ਼ਿੰਦਗੀ ਕਿ ਮੇਰੀ ਫਲਾਣੀ ਆਂਟੀ ਨੇ, ਫਲਾਣੇ ਅੰਕਲ ਨੇ ਮੇਰੀ ਫੀਸ ਤਾਰੀ ਸੀ। ਪੈਸਾ ਸਾਡੇ ਕੋਲ ਹੈ ਵੀ ਬਹੁਤ ਹੈ ਤਾਂ ਲੱਗ ਵੀ ਬਹੁਤ ਰਿਹਾ, ਪਰ ਲੱਗ ਗਲਤ ਤਰੀਕੇ ਨਾਲ ਰਿਹਾ। ਬਸ ਉਹਦਾ ਥੋੜਾ ਜੀ ਦਿਸ਼ਾ ਚੇਂਜ ਕਰਨ।